ਜੀ ਮੈਮ, ਆਪਣਾ ਨਾਮ ਦੱਸ ਕੇ ਪਹਿਲਾਂ।
ਮੇਰਾ ਨਾਮ ਹੈ ਜੀ ਗੀਤਾ ਮਹਿਰਾ। ਮੈਂ ਗੁਰੂ ਤੇਗ ਬਹਾਦਰ ਨਗਰ A 97 'ਚ ਰਹਿੰਦੀ ਹਾਂ। ਕੱਲ੍ਹ ਮੇਰਾ ਬੱਚਾ ਡੋਗੀ ਨੂੰ ਘੁਮਾਉਣ ਗਿਆ, ਕਦੀ ਉਹ ਜਾਂਦਾ ਵੀ ਨਹੀਂ, ਤੇ ਬਸ ਉਹ ਲੜਕੇ ਨੇ ਗਾਲ ਗਲੋਚ ਕੀਤੀ ਹੈ, ਬਸ ਇੰਨੀ ਗੱਲ ਤੋਂ ਲੜਾਈ ਹੋ ਗਈ ਉਹਦੀ। ਉਹਨੇ ਇੱਕਦਮ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਜਾੜ ਬੀਆਬਾਨ ਇਲਾਕਾ ਹੈਗਾ ਸੀ ਬੈਕ ਸਾਈਡ ਤੇ, ਉਹਨੇ ਉਹਨੂੰ ਡੰਡੇ ਡੁੰਡੇ ਪਹਿਲੇ ਮਾਰੇ, ਉੱਪਰੋਂ ਪਿੱਛੋਂ ਉਹਦੀ ਫੈਮਿਲੀ ਬੋਲਣਾ ਸ਼ੁਰੂ ਹੋ ਗਈ ਹੈ ਕਿ ਇਹਨੂੰ ਲੰਮੇ ਪਾ ਦਿਓ, ਇਹਦੀ ਲੱਤ ਕੁੱਟ ਦਿਓ, ਕਿਉਂਕਿ ਮੌਕੇ 'ਤੇ ਮੈਂ ਤਾਂ ਕੋਈ ਸੀ ਨਹੀਂ, ਉਹਨਾਂ ਦੀ ਫੈਮਿਲੀ ਸੀ। ਤੇ ਉਹਨੇ ਉਹਦੀ ਲੱਤ ਦੇ ਵਿੱਚ ਲੱਤ ਫਸਾ ਕੇ ਤੇ ਉਹਨੂੰ ਸੁੱਟ ਦਿੱਤਾ। ਬੇਟੇ ਮੇਰੇ ਦੀ ਲੱਤ ਤੋੜ ਦਿੱਤੀ, ਗੋਡਾ ਟੁੱਟ ਗਿਆ ਉਹਦਾ।
ਕਿੰਨੇ ਸੱਟ ਕਿੱਥੇ ਲੱਗੀ ਹੈ ਬੇਟੇ ਦੇ?
ਸੱਟ ਬਾਜੂ 'ਤੇ ਤੇ ਵੈਸੇ ਹੀ ਡੰਡਿਆਂ ਦੇ ਨਿਸ਼ਾਨ ਹੈਗੇ ਸਾਰੇ, ਤੇ ਬਾਹਾਂ 'ਤੇ ਝਰੀਟਾਂ, ਗਲੇ 'ਤੇ ਝਰੀਟਾਂ, ਇੱਥੇ ਝਰੀਟਾਂ ਹੈਗੀਆਂ, ਤੇ ਬਾਕੀ ਗੋਡਾ ਉਹਦਾ ਫਰੈਕਚਰ ਹੋ ਗਿਆ ਤੇ ਉਹ ਹੁਣ ਹਰਗੁਣ ਹਸਪੀਟਲ 'ਚੋਂ ਮੈਂ ਆਪਰੇਟ ਕਰਾਇਆ ਤੇ ICU 'ਚ ਹੈਗਾ ਮੇਰਾ
ਪਿੱਛੇ ਹੀ ਕੋਈ ਪਹਿਲਾਂ ਵੀ ਕੋਈ ਰੰਜਿਸ਼ ਸੀ ਜਾਂ ਕੋਈ
ਕੋਈ ਅਸੀਂ ਜਾਣਦੇ ਨਹੀਂ ਉਹਨਾਂ ਨੂੰ ਜੀ, ਅਸੀਂ ਤਾਂ ਕਦੇ ਨਿਕਲਦੇ ਨਹੀਂ। ਬੇਟਾ ਮੇਰਾ ਬੈਂਕ 'ਚ ਹੈਗਾ, ਕਦੀ ਬੱਚੇ ਮੇਰੇ ਬਾਹਰ ਹੀ ਨਹੀਂ ਨਿਕਲੇ। ਤੇ ਅਸੀਂ ਤਾਂ ਕਦੀ ਬਾਹਰ ਨਿਕਲੇ ਨਹੀਂ, ਨਾ ਸਾਡਾ ਕਿਸੇ ਨਾਲ ਲੈਣਾ ਨਾ ਦੇਣਾ। ਅਸੀਂ ਉਸ ਸਾਈਡ ਵੱਲ ਰਹਿੰਦੇ ਹੀ ਨਹੀਂ, ਅਸੀਂ ਫਰੰਟ ਵੱਲ ਰਹਿੰਦੇ, ਉਹ ਬੈਕ 'ਤੇ ਰਹਿੰਦੇ।
ਕਿੰਨੇ ਬੰਦੇ ਦੱਸਿਆ ਕੋਈ ਬੇਟੇ ਦੇ ਕਿੰਨੇ ਬੰਦੇ ਨੇ?
ਇਕੱਲਾ ਹੀ ਸੀ ਉਹ ਲੜਕਾ, ਇਕੱਲਾ ਸੀ ਲੜਕਾ।
ਬੇਟਾ ਤੁਹਾਡਾ ਇਕੱਲਾ ਹੀ ਸੀ?
ਬੇਟਾ ਵੀ ਮੇਰਾ ਇਕੱਲਾ ਸੀ, ਉਹ ਵੀ ਇਕੱਲਾ ਸੀ, ਉਹ ਵੀ ਇਕੱਲਾ ਸੀ। ਉਹ ਰੋਡ ਸ਼ੋਡ ਲੈ ਕੇ ਆਇਆ, ਉਹਨਾਂ ਦਾ ਘਰ ਸੀ ਉਸ ਜਗ੍ਹਾ ਤੇ, ਜਗ੍ਹਾ ਬਣਾ ਰਹੇ ਆ। ਤੇ ਉੱਪਰ ਉਹਦੀ ਫੈਮਿਲੀ ਮੈਂਬਰ ਸੀ, ਕਹਿੰਦੇ ਮਦਰ ਸੀ, ਪਤਾ ਨਹੀਂ ਕਿ ਵਾਈਫ ਸੀ, ਤੇ ਨਾਲ ਮਦਰ ਸੀ ਕਿਸੇ ਤਰ੍ਹਾਂ, ਕਿਉਂਕਿ ਹਨੇਰਾ ਹੈਗਾ ਸੀ, ਪਤਾ ਉਹਨੂੰ ਵੀ ਵਿਚਾਰੇ ਨੂੰ ਕੁਛ ਨਹੀਂ ਲੱਗਾ।
ਤੇ ਹੁਣ ਕੀ ਤੁਹਾਡੀ ਮੰਗ ਕੀ ਹੈਗੀ ਹੈ ਜੀ?
ਮੰਗ ਇਹੀ ਹੈ ਕਿ ਵੀ ਦੇਖੋ, ਜੇ ਹੁਣ ਇੱਕ ਬੱਚਾ ਇੱਕ ਡੋਗੀ ਦੇ ਉੱਤੋਂ ਇੰਨਾ ਕਲੇਸ਼ ਕਰ ਦਿੱਤਾ, ਕੱਲ੍ਹ ਨੂੰ ਕਿਸੇ ਨਾਲ ਕੁਛ ਵੀ ਕਰ ਸਕਦੇ। ਤੇ ਇਹਦੀ ਮੰਗ ਇਹੋ ਹੀ ਹੈ ਕਿ ਇਸ ਮਸਲੇ ਨੂੰ ਆਰਾਮ ਨਾਲ ਦੇਖ ਕੇ ਸੁਲਝਾਇਆ ਜਾਏ। ਜਿਹੜਾ ਹੁਣ ਮੇਰੇ ਬੱਚੇ ਦਾ 3 ਮਹੀਨੇ ਦਾ ਕੰਮ ਵੀ ਖਤਮ ਹੋਇਆ, ਸਭ ਕੁਛ ਖਤਮ ਹੋਇਆ, ਮੇਰਾ ਬੱਚਾ ਤਾਂ ਮੰਜੇ 'ਤੇ ਪੈ ਗਿਆ ਨਾ, ਕਿਉਂਕਿ ਇੰਨਾ ਤਾਂ ਮੈਨੂੰ ਹੋਣਾ। ਹੁਣ ਅਵਾਰਾ ਕੁੱਤੇ ਕਈ ਪਿਸ਼ਾਬ ਕਰਦੇ, ਉਹਨਾਂ ਦੇ ਘਰ ਘਰ ਥੋੜ੍ਹੀ ਤੁਸੀਂ ਕੰਪਲੇਨ ਲੈ ਕੇ ਜਾਂਦੇ ਹੋ। ਬਾਕੀ ਇਹ ਲੜਕਿਆਂ ਨੂੰ ਥੋੜ੍ਹਾ ਸਮਝਾਉਣਾ ਚਾਹੀਦਾ, ਮੇਰੀ ਤਾਂ ਇਹੀ ਮੰਗ ਹੈਗੀ ਹੈ। ਬਾਕੀ ਸਭ ਹੋ ਰਹੀ, ਇਕੱਲੀ ਜਨਾਨੀ, ਹਸਬੈਂਡ ਮੇਰੇ ਬਾਹਰ ਹੈਗੇ ਤੇ ਇਕੱਲਾ ਇਕੱਲਾ ਮੇਰਾ ਬੇਟਾ ਹੈਗਾ, ਮੇਰੇ ਕਿਹੜੇ 10 ਬੱਚੇ ਹੈਗੇ।
ਬੇਟੇ ਦਾ ਨਾਮ ਰਿਸ਼ਮ ਹੈ?
ਰਿਸ਼ਮ ਹੈ।
ਕਿੰਨੀ ਉਮਰ ਹੈਗੀ ਜੀ?
31 ਇਅਰ।